ਲਓ ਕਹਿੰਦੇ ਸੁਖਬੀਰ ਗੁਰੂਸਰੀਆ ਫੇਰ ਆ ਗਿਆ ਕਬੱਡੀ ਪਾਉਣ ਵਾਸਤੇ।
ਹਾਂ, ਸੁਖਬੀਰ ਗੁਰੂ ਸਰੀਆ ਵਧਿਆ ਹੋਇਆ ਹੈ। ਮਾਣ ਹੈ ਬਲਜਿੰਦਰ ਭਿੰਡਰ ਹੋਣਾ ਨੂੰ ਇਸ ਗੱਭਰੂ ਦੀ ਖੇਡ ਦੇ ਉੱਤੇ। ਲਓ ਪੈਂਦੀ ਰੇਡ ਸੁਖਬੀਰ ਗੁਰੂ ਸਰੀਏ ਦੀ ਹੈ। ਆਹ ਦੁੱਗਾ ਵਾਲੇ ਦਾ ਫਿਰ ਪੇਚਾ ਪੈ ਗਿਆ ਹੈ। ਆਹ ਦੁੱਗਾ ਵਾਲੇ ਦੇ ਨਾਲ ਫਿਰ ਪੇਚਾ ਪੈ ਗਿਆ ਹੈ। ਆਹ ਦੁੱਗਾ ਵਾਲੇ ਦੇ ਨਾਲ ਫਿਰ ਪੇਚਾ ਪੈ ਗਿਆ ਹੈ। ਆਹ ਸੁਖਬੀਰ ਤੇ ਦੁੱਗਾ ਵਾਲਾ ਹੈ, ਸੁਖਬੀਰ ਤੇ ਦੁੱਗਾ ਵਾਲਾ ਹੈ।
ਹੁਣ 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 ਹੁਣ
ਸੁਖਬੀਰ ਹੁਣ ਹੁਣ ਵਾਹ ਓ ਜੱਟਾ, ਵਾਹ ਓ ਜੱਟਾ, ਚਿੱਤ ਖੁਸ਼ ਕਰ ਦਿੱਤਾ ਤਾੜੀ।
ਉਹ ਫੈਨ ਜੀ ਦੀ ਵੱਧ ਦੁਨੀਆ
ਕਹਾਂਦਾ ਕਿਸੇ ਨਾਲੋਂ ਘੱਟ ਬੱਲੀਏ,
ਖੇਡ ਹਰ ਦਲੇਰੀ ਨਾਲ ਖੇਡਦਾ ਦੁੱਗਾ ਵਾਲਾ
ਜੱਟ ਬੱਲੀਏ, ਫੁੱਲ ਹੈ ਦਲੇਰੀ ਨਾਲ ਖੇਡਦਾ ਕਿ ਦੁੱਗਾ ਵਾਲਾ ਜੱਟ ਬੱਲੀਏ। ਆ ਬਰਨਾਲੇ ਵਾਲਾ ਫਿਰ ਤਿਆਰੀ ਦੇ ਵਿੱਚ ਹੈ। ਆਓ ਵੇਖਦੇ ਵੀ ਆਸਮੇ ਫੁੱਲੇ ਦਾ ਪੇਚਾ, ਫੁੱਲੇ ਦੇ ਨਾਲ ਪੇਚਾ, ਅਰਸ਼ ਬਰਨਾਲੇ ਦਾ ਫੁੱਲੇ ਦਾ ਪੇਚਾ, ਅਰਸ਼ ਬਰਨਾਲੇ ਦਾ ਫੁੱਲੇ ਦੇ ਨਾਲ ਪੇਚਾ। ਕੀ ਇਸ਼ਾਰਾ ਮੇਰੇ ਮਿੱਤਰੋ, ਪੁਆਇੰਟ ਪੁਆਇੰਟ ਸਵਰਨਾ ਜੀ ਇਸ਼ਾਰਾ ਕਰਨਗੇ। ਗੱਲ ਗੱਲ ਤੇ ਗਰਾਰੀ ਅੜੀ ਹੋਈ ਹੈ। ਕੁੰਡੀ ਮਿੱਤਰਾਂ ਦੇ ਵਿੱਚ ਕਹਿੰਦਾ ਮੈਚ ਕਹਿੰਦੇ ਵੀ ਸਾਥ ਹਾਲ ਹੈ, ਈਥ ਬੁਲਚ ਦੇ ਦਰਮਿਆਨ ਖੰਡਾ ਖੜਕੂਗਾ। ਉਹ ਟੀਮ ਵੀ ਪੂਰੀ ਗਾਡਰ ਬਣੀ ਹੋਈ ਹੈ। ਟੀਮ ਆ ਵੀ ਗਾਡਰ ਨੇ ਸੋਢੀ ਕੁੰਨਰ ਦਾ ਲੈ ਵੀ ਗੁਰਜੀਤ ਸਾਹਿਬ ਵੱਡਾ ਰੋਲ ਹੈ, ਸੋਢੀ ਕੁੰਨਰ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਹ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਖੁਸ਼ੀ ਖੁਸ਼ੀ ਖੁਸ਼ੀ। ਮੈਂ ਪਹਿਲਾਂ ਕਿਹਾ ਸੀ ਇੰਗਲੈਂਡ ਦੇ ਵਿੱਚ ਲਾਲਾ ਲਾਲਾ ਹੋਣੀ ਹੈ। ਹਾਂ ਬੱਲਪੁਰੀਆ ਭੱਜ ਗਿਆ ਮੇਰੇ ਮਿੱਤਰੋ, ਬੱਲਪੁਰੀਆ ਭੱਜ ਗਿਆ ਮੇਰੇ ਮਿੱਤਰੋ। ਹਾਂ ਰਕੇਸ਼ ਨੇ
ਕਿ ਬਾਬੇ ਦਾਮੂ ਸ਼ਾਹ ਵਾਲਾ ਪਿੰਡ ਜੋ ਲੋਹਾਰਾ ਨੀ, ਇੰਦਗੜ੍ਹ ਝਿੜੀ ਵਿੱਚ ਪੀਰਾਂ ਦਾ ਦੁਆਰਾ ਨੀ, ਸਾਨੂੰ ਸੱਚੀ ਸਰਕਾਰ ਦੇ ਸਹਾਰੇ ਨੀ, ਨਕਸ਼ੇ ਪੰਜਾਬ ਦੇ ਨੂੰ ਸਿੱਧਾ ਕਰ ਵੇਖੀ, ਮੋਗਾ ਜ਼ਿਲ੍ਹਾ ਸਾਡਾ ਆਉਂਦਾ ਏ ਵਿਚਾਲੇ ਨੀ। ਇਹ ਕਹਿੰਦੇ ਇੱਕ ਪਾਸੇ
ਇਹ ਦੁੱਗਾ ਵਾਲਾ, ਦੁੱਗਾ ਵਾਲਾ, ਆਹ ਦੁੱਗਾ ਵਾਲਾ ਕਮਾਲ ਕਰੀ ਜਾਂਦਾ। ਇਹਦੀ ਗਾਡਰ ਜਾਫੀਆ ਆਹ ਮੰਨਿਆ ਕਿ ਮਾਲਕੇ ਬਾਪੂ ਤੇਰਾ ਮਿਲਦਾ ਨਹੀਂ। ਬੂਟੇ ਵਾਲਾ ਫੈਨ ਕਹਿੰਦੇ ਦੁੱਗਾ ਵਾਲੇ ਗਿੱਲ ਦਾ, ਆਹ ਬੂਟੇ ਵਾਲਾ ਫੈਨ ਕਹਿੰਦੇ ਦੁੱਗਾ ਵਾਲੇ ਗਿੱਲ ਦਾ। ਭਿੰਦਾ ਜੀ
ਪਾਉਂਦਾ ਕਬੱਡੀਆਂ, ਹਿੱਕਾਂ ਲੱਤਾਂ ਬਾਹਾਂ ਵਿੱਚ ਤਾਕਤਾਂ ਨੇ ਵੱਡੀਆਂ। ਇੱਕ ਪਾਸੇ ਕਹਿੰਦੇ ਗੁਰੂਸਰੀਆ ਸੁਖਬੀਰ ਹੈ, ਦੂਜੇ ਪਾਸੇ ਖੁਸ਼ੀ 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 ਖੁਸ਼ੀ। ਹੁਣ ਹੁਣ
ਦੁੱਗਾ ਵਾਲਾ, ਦੁੱਗਾ ਵਾਲਾ ਕਰਦਾ ਕਰ ਦੇਖਣਾ ਬਾਵੇ ਸੁਖਵੀਰ ਸਿੰਘ ਨਾ ਗੁਰੂ ਸਰੀਏ ਨੇ ਅੰਕ ਦਾ ਵਾਧਾ ਕਰ ਦਿੱਤਾ ਹੈ। ਇਧਰੋਂ ਕਹਿੰਦੇ ਸਿੱਖ ਟੈਂਪਲ
ਨਾਲ ਕਹਿੰਦੇ ਸਾਡਾ ਵੀਰ ਮੰਗਾ ਅਠਵਾਲ ਔਰ ਨਾਲ ਬਾਜ ਸਿੰਘ ਸੰਧੂ ਕਹਿੰਦੇ ਬੈਲਜੀਅਮ ਤੋਂ, ਗੁਰਜੀਤ ਨੰਗਲ ਅੰਬੀਆਂ ਵਾਲੇ ਨਾਲ ਕਹਿੰਦੇ ਗੂੜੀਆਂ ਰਿਸ਼ਤੇਦਾਰੀਆਂ ਨੇ, ਉਹ ਵੀ ਲਾਈਵ ਆਨੰਦ ਮਾਣਦੇ ਆ ਔਰ ਵਧਾਈ ਭੇਜਦੇ ਨੇ ਕਹਿੰਦੇ ਹੇਜ਼ ਕਬੱਡੀ ਕੱਪ ਦੀ ਬਜਟ ਭਿੰਡਰ ਨੂੰ। ਉਧਰਲੇ ਪਾਸੇ ਕਹਿੰਦੇ ਫੂਲੇ ਨੇ ਲਾ ਕੇ ਤਕੜਾ ਜੱਫਾ ਇੱਕ ਲੱਖਾਂ ਦਾ ਪੁਆਇੰਟ ਆਪਣੀ ਟੀਮ ਦੇ ਲਈ
ਜੋੜ ਫੋੜ ਦੇ ਲਈ ਜੋੜ ਦਿੱਤਾ ਹੈ। ਜੋਗੇ ਹੋਣਾ ਦੀ, ਮੀਕੇ ਹੋਣਾ ਦੀ ਮੇਸ਼ੇ।